ਬਾਦਲਾਂ ਦੇ ਰਾਜ 'ਚ ਪੁਲਿਸ ਬੰਦੇ ਮਾਰ ਕੇ ਅਣਪਛਾਤੀ ਹੋ ਜਾਂਦੀ ਸੀ ਤੇ ਭਗਵੰਤ ਮਾਨ ਦੇ ਰਾਜ ਦੇ ਵਿੱਚ ਪੁਲਿਸ ਬੰਦੇ ਮਾਰ ਕੇ ਲਾਪਤਾ ਹੋ ਜਾਂਦੀ ਆ। ਜਿਸ ਰਾਜ ਪ੍ਰਬੰਧ 'ਚ ਪੁਲਿਸ ਅਣਪਛਾਤੀ ਬਣ ਜੇ, ਪੁਲਿਸ ਲਾਪਤਾ ਹੋ ਜੇ ਤੇ ਕਾਤਲ ਹੀ ਉਹ ਹੋਵੇ, ਤੇ ਫਿਰ ਕਾਤਲਾਂ ਨੂੰ ਗ੍ਰਿਫਤਾਰ ਕੌਣ ਕਰੇਗਾ? ਨਰਿੰਦਰਦੀਪ ਦੇ ਕਤਲ ਦੇ ਵਿੱਚ ਵੀ ਕਾਤਲ ਵੀ ਪੁਲਿਸ ਵਾਲੇ ਆ ਤੇ ਗ੍ਰਿਫਤਾਰ ਕਰਨ ਦੀ ਜ਼ਿੰਮੇਵਾਰੀ ਵੀ ਪੁਲਿਸ ਵਾਲਿਆਂ ਦੀ ਹੈਗੀ ਆ। ਬਠਿੰਡੇ ਦੇ ਪੁਲਿਸ ਅਧਿਕਾਰੀ ਹਿੱਕ ਠੋਕ ਕੇ ਕਹਿ ਰਹੇ ਆ ਕਿ ਪੈਸੇ ਲੈਣੇ ਲੈ ਲਓ, ਨੌਕਰੀ ਲੈਣੀ ਲੈ ਲਓ, ਪੁਲਿਸ ਵਾਲਿਆਂ ਤੇ ਅਸੀਂ ਕੋਈ ਕਾਰਵਾਈ ਜਿਹੜੀ ਉਹ ਨਹੀਂ ਕਰਨੀਗੀ। ਆਮ ਲੋਕ ਕਹਿੰਦੇ ਨੇ ਕਿ ਕਾਨੂੰਨ ਅੰਨ੍ਹਾ ਹੁੰਦਾ, ਆਪ ਕਹਿੰਦੇ ਕਾਨੂੰਨ ਆਮ ਲੋਕਾਂ ਵਾਸਤੇ ਅੰਨ੍ਹਾ ਨਹੀਂ ਹੁੰਦਾਗਾ। ਆਮ ਲੋਕਾਂ ਵਾਸਤੇ ਇਹ ਲੰਗੜਾ, ਲੂਲਾ, ਅੰਨ੍ਹਾ, ਬੋਲਾ, ਟੁੰਡਾ ਸਭ ਕੁਝ ਹੁੰਦਾ। ਜਦੋਂ ਇਹ ਲੁਟੇਰਿਆਂ ਲਈ ਕੰਮ ਕਰਦਾ, ਆਮ ਲੋਕਾਂ ਨੂੰ ਦਬਾਉਣਾ ਹੁੰਦਾ, ਉਦੋਂ ਫਿਰ ਕਾਨੂੰਨ ਦੇ ਹੱਥ ਬਹੁਤ ਲੰਬੇ ਹੋ ਜਾਂਦੇ ਹੈਗੇ ਆ। ਤੇ ਜਦੋਂ ਤਗੜੇ ਨੂੰ ਹੱਥ ਪਾਉਣਾ ਹੋਵੇ, ਫਿਰ ਇਹਦੇ ਹੱਥ ਜਿਹੜੇ ਆ ਟੁੰਡ ਬਣ ਜਾਂਦੇ ਹੈਗੇ ਆ। ਇਹ ਵਿਧਾਨ ਸਭਾ ਦੇ ਅੰਦਰ ਵੀ ਜਦੋਂ ਤਾਲੇ ਲੈ ਕੇ ਜਾਂਦਾ ਮੁੱਖ ਮੰਤਰੀ, ਇਹ ਵਿਧਾਨ ਸਭਾ ਦੇ ਅੰਦਰ ਵੀ ਵਿਰੋਧੀ ਧਿਰ ਦੀ ਜਿਹੜੀ ਹੈਗੀ ਆ ਵਿਰੋਧੀ ਸੁਰ ਜਿਹੜੀ ਨੱਪਣੀ ਚਾਹੁੰਦੇ ਆ, ਸੜਕਾਂ ਤੇ ਜੇ ਕੋਈ ਵਿਰੋਧੀ ਸੁਰ ਉੱਠਦੀ ਆ ਉਹ ਵੀ ਨੱਪਣਾ ਚਾਹੁੰਦੇ ਆ। ਇਹ ਕਹਿੰਦੇ ਕਿ ਸਿਰਫ ਤੇ ਸਿਰਫ ਸਾਡੀ ਜਿਹੜੀ ਆ ਹਾਮੀ 'ਚ ਹਾਮੀ ਭਰੋ, ਜੇ ਅਸੀਂ ਦਿਨ ਨੂੰ ਰਾਤ ਕਹੀਏ ਤੇ ਰਾਤ ਕਹੋ, ਰਾਤ ਨੂੰ ਦਿਨ ਕਹੀਏ ਤੇ ਦਿਨ ਕਹੋ, ਪਰ ਪੰਜਾਬ ਦੇ ਵਿੱਚ ਇਸ ਤਰ੍ਹਾਂ ਨਹੀਂ ਵਾਪਰਨਾ।
ਕਿਵੇਂ ਦੇਖਦੇ ਹੋ, ਮਤਲਬ ਇੰਨਾ ਸਮਾਂ ਹੋ ਗਿਆ, ਤੁਸੀਂ ਲੁਧਿਆਣੇ ਵੀ ਚਲੇ ਗਏ, ਤੁਸੀਂ ਇੱਥੋਂ ਬਾਜ਼ਾਰ ਵੀ ਬੰਦ ਕਰਾ ਲਿਆ, ਬਠਿੰਡੇ ਵੀ ਪ੍ਰਦਰਸ਼ਨ ਕਰ ਲਿਆ, ਪਰ ਕੀ ਗੱਲ ਸੁਣਵਾਈ ਕਿਉਂ ਨਹੀਂ?
ਮਨਿੰਦਰ ਜੀ, ਗੱਲ ਇਹ ਸੀ ਕਿ ਬਾਦਲਾਂ ਦੇ ਰਾਜ 'ਚ ਪੁਲਿਸ ਬੰਦੇ ਮਾਰ ਕੇ ਅਣਪਛਾਤੀ ਹੋ ਜਾਂਦੀ ਸੀ ਤੇ ਭਗਵੰਤ ਮਾਨ ਦੇ ਰਾਜ ਦੇ ਵਿੱਚ ਪੁਲਿਸ ਬੰਦੇ ਮਾਰ ਕੇ ਲਾਪਤਾ ਹੋ ਜਾਂਦੀ ਆ। ਉਹ ਥਾਣੇ 'ਚ SHO ਵੀ ਲੱਗਾ ਹੁੰਦਾ ਕਾਤਲ, ਤੇ ਫਿਰ ਵੀ ਪੁਲਿਸ ਅਦਾਲਤ 'ਚ ਕਹਿ ਰਹੀ ਹੁੰਦੀ ਆ ਕਿ ਪੁਲਿਸ ਲਾਪਤਾ ਹੋ ਗਈ ਆ। ਜਿਸ ਰਾਜ ਪ੍ਰਬੰਧ 'ਚ ਪੁਲਿਸ ਅਣਪਛਾਤੀ ਬਣ ਜੇ, ਪੁਲਿਸ ਲਾਪਤਾ ਹੋ ਜੇ ਤੇ ਕਾਤਲ ਹੀ ਉਹ ਹੋਵੇ, ਤੇ ਫਿਰ ਕਾਤਲਾਂ ਨੂੰ ਗ੍ਰਿਫਤਾਰ ਕੌਣ ਕਰੇਗਾ? 4 SHOਆਂ ਦੀਆਂ ਜ਼ਮਾਨਤਾਂ ਤੱਕ ਰਿਜੈਕਟ ਹੋ ਗਈਆਂ ਹਾਈ ਕੋਰਟ ਚੋਂ ਕਰਨਲ ਬਾਠ ਦੇ ਮਾਮਲੇ 'ਚ, ਗ੍ਰਿਫਤਾਰ ਨਹੀਂ ਕੀਤੇ, ਕਿਉਂਕਿ ਬਦਮਾਸ਼ ਵੀ ਪੁਲਿਸ ਵਾਲੇ ਆ ਤੇ ਗ੍ਰਿਫਤਾਰ ਕਰਨ ਵਾਲੇ ਵੀ ਪੁਲਿਸ ਵਾਲੇ ਆ। ਨਰਿੰਦਰਦੀਪ ਦੇ ਕਤਲ ਦੇ ਵਿੱਚ ਵੀ ਕਾਤਲ ਵੀ ਪੁਲਿਸ ਵਾਲੇ ਆ ਤੇ ਗ੍ਰਿਫਤਾਰ ਕਰਨ ਦੀ ਜ਼ਿੰਮੇਵਾਰੀ ਵੀ ਪੁਲਿਸ ਵਾਲਿਆਂ ਦੀ ਹੈਗੀ ਆ। ਤੋ ਇਹ ਜਿਹੜਾ ਆਮ ਲੋਕਾਂ ਦੇ ਵਾਸਤੇ, ਆਮ ਲੋਕ ਕਹਿੰਦੇ ਨੇ ਕਿ ਕਾਨੂੰਨ ਅੰਨ੍ਹਾ ਹੁੰਦਾ, ਆਪ ਕਹਿੰਦੇ ਕਾਨੂੰਨ ਆਮ ਲੋਕਾਂ ਵਾਸਤੇ ਅੰਨ੍ਹਾ ਨਹੀਂ ਹੁੰਦਾਗਾ। ਆਮ ਲੋਕਾਂ ਵਾਸਤੇ ਇਹ ਲੰਗੜਾ, ਲੂਲਾ, ਅੰਨ੍ਹਾ, ਬੋਲਾ, ਟੁੰਡਾ ਸਭ ਕੁਝ ਹੁੰਦਾ। ਤੇ ਜਦੋਂ ਇਹ ਲੁਟੇਰਿਆਂ ਲਈ ਕੰਮ ਕਰਦਾ, ਆਮ ਲੋਕਾਂ ਨੂੰ ਦਬਾਉਣਾ ਹੁੰਦਾ, ਉਦੋਂ ਫਿਰ ਕਾਨੂੰਨ ਦੇ ਹੱਥ ਬਹੁਤ ਲੰਬੇ ਹੋ ਜਾਂਦੇ ਹੈਗੇ ਆ। ਤੇ ਜਦੋਂ ਤਗੜੇ ਨੂੰ ਹੱਥ ਪਾਉਣਾ ਹੋਵੇ, ਫਿਰ ਇਹਦੇ ਹੱਥ ਜਿਹੜੇ ਆ ਟੁੰਡ ਬਣ ਜਾਂਦੇ ਹੈਗੇ ਆ। ਤੋ ਇਹ ਸਾਰੇ ਦਾ ਸਾਰਾ ਜਦੋਂ ਪੰਜਾਬ ਦੇ ਵਿੱਚ ਇੱਕ ਪੁਲਸੀਆ ਸਟੇਟ ਖੜੀ ਕਰਤੀ ਹੈਗੀ ਆ, ਤੇ ਡੀਜੀਪੀ ਕੋਟੇ ਲਾ ਰਿਹਾ ਐਨਕਾਊਂਟਰਾਂ ਦੇ, ਤੇ ਉਹਦੇ 'ਚ ਫਿਰ ਹਿਰਾਸਤੀ ਕਤਲ ਕੋ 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 ਭਾਵੇਂ ਨਰਿੰਦਰਦੀਪ ਮਾਰਤਾ। ਅੱਜ 50 ਦਿਨ ਬੀਤ ਗਏ ਆ ਤੇ ਬਠਿੰਡੇ ਦੇ ਪੁਲਿਸ ਅਧਿਕਾਰੀ ਹਿੱਕ ਠੋਕ ਕੇ ਕਹਿ ਰਹੇ ਆ ਕਿ ਪੈਸੇ ਲੈਣੇ ਲੈ ਲਓ, ਨੌਕਰੀ ਲੈਣੀ ਲੈ ਲਓ, ਪੁਲਿਸ ਵਾਲਿਆਂ ਤੇ ਅਸੀਂ ਕੋਈ ਕਾਰਵਾਈ ਜਿਹੜੀ ਉਹ ਨਹੀਂ ਕਰਨੀਗੀ, ਕਿਉਂਕਿ ਪੰਜਾਬ ਸਰਕਾਰ ਨੇ ਪੁਲਿਸ ਦੀਆਂ ਵਾਗਾਂ ਖੁੱਲੀਆਂ ਜਿਹੜੀਆਂ ਨੇ ਛੱਡ ਦਿੱਤੀਆਂ ਨੇ ਤੇ ਪੁਲਸੀਆ ਸਟੇਟ ਪੰਜਾਬ ਜਿਹੜਾ ਬਣ ਚੁੱਕਾ। ਇਸ ਕਰਕੇ ਲੋਕਾਂ ਨੂੰ ਲੜਨ ਤੋਂ ਬਿਨਾਂ ਤੇ ਪੰਜਾਬ ਨੂੰ ਆਪਣੀ ਨਾਬਰੀ ਦੀ ਵਿਰਾਸਤ ਤੇ ਪਹਿਰਾ ਦੇ ਕੇ ਮੈਦਾਨ 'ਚ ਨਿੱਤਰਨ ਤੋਂ ਬਿਨਾਂ ਹੁਣ ਕੋਈ ਰਸਤਾ ਜਿਹੜਾ ਉਹ ਨਹੀਂ ਬਚਿਆਗਾ।
ਅੱਛਾ, ਇੱਕ ਗੱਲ ਇਹ ਹੈ, ਅੱਜ ਵਿਧਾਨ ਸਭਾ ਦਾ ਸੈਸ਼ਨ ਸੀ, ਉਹ 'ਚ ਮੁੱਦੇ ਹੋਰ ਵਿਚਾਰੇ ਗਏ। ਆਮ ਤੌਰ ਤੇ ਜ਼ੀਰੋ ਆਵਰ ਹੁੰਦਾ ਜੇ ਕਿਸੇ ਨੇ ਕੋਈ ਗੱਲ ਰੱਖਣੀ ਹੈ, ਉਹ ਵੀ ਨਹੀਂ ਦਿੱਤਾ ਗਿਆ। ਮੁੱਖ ਮੰਤਰੀ ਉੱਥੇ ਚੁਟਕਲੇ ਸੁਣਾਉਂਦੇ, ਟੀਚਰਾਂ ਕਰਦੇ, ਇਹ ਤਾਂ ਨਜ਼ਰ ਆਏ, ਪਰ ਗੰਭੀਰ ਮੁੱਦੇ ਲਗਾਤਾਰ ਪੰਜਾਬ 'ਚ ਹੋ ਰਹੇ ਐਨਕਾਊਂਟਰਾਂ ਤੇ ਜਦ ਕਿਸੇ ਨੇ ਸਵਾਲ ਕਰਨਾ ਸੀ, ਉਹ ਤੇ ਬੋਲਣ ਤੋਂ ਚੁੱਪ ਕਰਾ ਦਿੱਤਾ ਗਿਆ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਜਿਹੜੀ ਜ਼ਬਾਨਬੰਦੀ ਆ, ਕਿਉਂਕਿ ਇਹ ਭਾਜਪਾ ਦੀ ਬੀ ਟੀਮ ਆਰਐਸਐਸ ਦੀ, ਜਿਹੜੀ ਜ਼ਬਾਨਬੰਦੀ ਮੋਦੀ ਸਰਕਾਰ ਪੂਰੇ ਮੁਲਕ 'ਚ ਕਰ ਰਿਹਾ, ਲੇਖਕਾਂ ਪੱਤਰਕਾਰਾਂ ਨੂੰ ਜੇਲ੍ਹਾਂ 'ਚ ਸਿੱਟ ਰਿਹਾ ਹੈਗਾ ਤੇ ਬੀਐਨਐਸ ਵਰਗੇ ਕਾਨੂੰਨ ਲਿਆ ਕੇ ਹਰ ਰੋਸ ਪ੍ਰਦਰਸ਼ਨ ਨੂੰ ਅੱਤਵਾਦੀ ਸਰਗਰਮੀ ਦੇ ਘੇਰੇ 'ਚ ਲੈ ਆਂਦਾ ਹੈਗਾ। ਇਹ ਉਹਨਾਂ ਦੀ ਬੀ ਟੀਮ ਹੋਣ ਕਰਕੇ ਇਹ ਵਿਧਾਨ ਸਭਾ ਦੇ ਅੰਦਰ ਵੀ ਜਦੋਂ ਤਾਲੇ ਲੈ ਕੇ ਜਾਂਦਾ ਮੁੱਖ ਮੰਤਰੀ, ਹਨਾ, ਇਹ ਵਿਧਾਨ ਸਭਾ ਦੇ ਅੰਦਰ ਵੀ ਵਿਰੋਧੀ ਧਿਰ ਦੀ ਜਿਹੜੀ ਹੈਗੀ ਆ ਵਿਰੋਧੀ ਸੁਰ ਜਿਹੜੀ ਨੱਪਣੀ ਚਾਹੁੰਦੇ ਆ, ਸੜਕਾਂ ਤੇ ਜੇ ਕੋਈ ਵਿਰੋਧੀ ਸੁਰ ਉੱਠਦੀ ਆ ਉਹ ਵੀ ਨੱਪਣਾ ਚਾਹੁੰਦੇ ਆ, ਤੇ ਹਰ ਜਿਹੜਾ ਜੇ ਕੋਈ ਪੱਤਰਕਾਰ ਦੀ ਕਲਮ, ਪੱਤਰਕਾਰ ਦਾ ਮਾਈਕ ਜਿਹੜਾ ਹੈਗਾ ਉਹ ਸਿਰ ਚੱਕਦਾ ਹੈਗਾ, ਉਹਨੂੰ ਵੀ ਇਹ ਦੱਬਣਾ ਚਾਹੁੰਦੇ ਆ। ਇਹ ਕਹਿੰਦੇ ਕਿ ਸਿਰਫ ਤੇ ਸਿਰਫ ਸਾਡੀ ਜਿਹੜੀ ਆ ਹਾਮੀ 'ਚ ਹਾਮੀ ਭਰੋ, ਜੇ ਅਸੀਂ ਦਿਨ ਨੂੰ ਰਾਤ ਕਹੀਏ ਤੇ ਰਾਤ ਕਹੋ, ਰਾਤ ਨੂੰ ਦਿਨ ਕਹੀਏ ਤੇ ਦਿਨ ਕਹੋ, ਪਰ ਪੰਜਾਬ ਦੇ ਵਿੱਚ ਇਸ ਤਰ੍ਹਾਂ ਨਹੀਂ ਵਾਪਰਨਾ। ਵਕਤੀ ਤੌਰ ਤੇ ਸਰਕਾਰ ਨੂੰ ਲੱਗਦਾ ਹੋ ਸਕਦਾ ਕਿ ਅਸੀਂ ਲੋਕਾਂ ਤੇ ਜਿਹੜਾ ਜ਼ਬਰ ਢਾਹ ਕੇ ਲੋਕਾਂ ਦੇ ਹੱਕੀ ਸੰਘਰਸ਼ ਢਾਹ ਸਕਦੇ ਹਾਂ, ਕਤਲ ਕਰਕੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਕਿ ਦਹਿਸ਼ਤ ਦਾ ਮਾਹੌਲ ਬਣਾ ਸਕਦੇ ਹਾਂ, ਪਰ ਇਹੋ ਜਿਹੀ ਦਹਿਸ਼ਤ ਪੰਜਾਬ ਦੇ ਲੋਕਾਂ ਨੇ ਪਹਿਲਾਂ ਵੀ ਚਕਨਾਚੂਰ ਕੀਤੀ ਆ ਤੇ ਇਹ ਵੀ ਚਕਨਾਚੂਰ ਪੰਜਾਬ ਦੇ ਲੋਕ ਕਰਕੇ ਰਹਿਣਗੇ।
ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਬਾਈ ਜੀ।